ਨਮਸਕਾਰ, ਆਦਾਬ। ਮੈਂ ਤੁਹਾਡਾ ਪੰਡਤ, ਪੰਡਤ ਲਾਟਰੀ ਮਲੇਰਕੋਟਲਾ ਤੋਂ ਤੁਹਾਡੇ ਲਈ ਬੇਨਤੀ ਕਰ ਰਿਹਾ। ਕਈ ਲੋਕ ਪਤਾ ਕੀ ਕਹਿੰਦੇ ਜੀ, ਮੀਂਹ ਪੈਂਦਾ, ਟਿਕਟ ਪਾ ਕੇ ਕੀ ਕਰਨੀ ਆ, ਮੀਂਹ ਪੈਂਦਾ ਟਿਕਟ। ਬਾਈ ਜੀ, ਮੀਂਹ ਨਾ ਦੇਖੋ, ਜੇਕਰ ਕੁਛ ਬਣਨਾ ਕਰੋੜਪਤੀ, ਲੱਖਪਤੀ, ਤਾਂ ਮੀਂਹ ਦੇ ਵਿੱਚ ਵੀ ਪੰਡਤ ਲਾਟਰੀ ਮਲੇਰਕੋਟਲਾ ਤੇ ਆਉਣਾ ਪੈਣਾ। ਮੈਂ ਵੀ ਘਰੇ ਬੈਠ ਸਕਦਾ, ਮੈਂ ਵੀ ਨਹੀਂ ਵੀਡੀਓ ਪਾਉਣੀ। ਇਹ ਨਾ ਸੋਚੋ ਵੀ ਮੈਂ ਆਪਦੀ ਟਿਕਟ ਵੇਚਦਾ, ਮੇਰੀ ਟਿਕਟ ਆਲਰੇਡੀ ਵਿਕਦੀ ਆ। ਮੈਂ ਕਹਿਣਾ ਵੀ ਦੇਖੋ, ਤੁਹਾਡੇ ਕੋਲ ਵੈਸੇ ਟਾਈਮ ਨਹੀਂ ਹੈਗਾ ਆਉਣ ਦਾ, ਰਸ਼ ਹੁੰਦਾ, ਤਿੰਨ ਘੰਟੇ ਖੜਨ ਦਾ ਟਾਈਮ ਨਹੀਂ। ਭਰਾਵੋ, ਹੁਣ ਤੁਹਾਡੇ ਕੋਲ ਮੌਕਾ ਰਸ਼ ਹੈ ਨਹੀਂ, ਇਸ ਕਰਕੇ ਜਲਦੀ ਤੋਂ ਜਲਦੀ ਪੰਡਤ ਲਾਟਰੀ ਮਲੇਰਕੋਟਲਾ ਤੇ ਪਹੁੰਚ ਕੇ ਪੰਜਾਬ ਸਰਕਾਰ ਦਾ ਦੀਵਾਲੀ ਬੰਪਰ ਲੈ ਕੇ ਜਾਓ, ਜਿਸ ਦੇ ਵਿੱਚ ਜਿਸ ਦਿਨ ਦੀ ਲਾਟਰੀ ਸ਼ੁਰੂ ਹੋਈ ਆ, ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਪ੍ਰਾਈਜ਼ ਆ ਗਿਆਰਾਂ ਕਰੋੜ ਰੁਪਏ ਦਾ ਗਰੰਟਡ। ਤੇ ਉਸ ਤੋਂ ਬਾਅਦ ਦੇ ਵਿੱਚ ਕਦੇ ਵੀ ਸੈਕੰਡ ਪ੍ਰਾਈਜ਼ ਦੇ ਵਿੱਚ ਦਸ ਲੱਖ, ਵੀਹ ਲੱਖ ਇੰਨਾ ਵੱਡਾ ਪ੍ਰਾਈਜ਼ ਆਇਆ, ਪਰ ਇਸ ਵਾਰ ਭਗਵੰਤ ਮਾਨ ਸਰਕਾਰ ਨੇ ਇੱਕ ਇੱਕ ਕਰੋੜ ਦੇ ਤਿੰਨ ਇਨਾਮ ਸੈਕੰਡ ਪ੍ਰਾਈਜ਼ ਦਿੱਤੇ ਨੇ ਤੇ ਤੀਜਾ ਪ੍ਰਾਈਜ਼ ਅੱਧੇ ਅੱਧੇ ਕਰੋੜ ਦੇ ਤਿੰਨ ਪ੍ਰਾਈਜ਼। ਚੌਥਾ ਪ੍ਰਾਈਜ਼ ਕਦੇ ਆਇਆ ਨਹੀਂ ਸੀ ਲਾਟਰੀ ਤੇ, ਪਰ ਇਸ ਟਾਈਮ ਚੌਥੇ ਰੈਂਕ ਤੇ ਵੀ ਇਨਾਮ ਆ ਜੀ ਦਸ ਦਸ ਲੱਖ ਦੇ ਨੌਂ, ਤੇ ਉਸ ਤੋਂ ਬਾਅਦ ਦੇ ਵਿੱਚ ਪੰਜਵੇਂ ਪ੍ਰਾਈਜ਼ ਤੇ ਵੀ ਪੰਜ ਪੰਜ ਲੱਖ ਦੇ ਨੌਂ, ਤੇ ਬਾਕੀ ਇਨਾਮ ਉਦਾਂ ਹੀ ਨੇ ਜਿੱਦਾਂ ਨੌ ਨੌ ਹਜ਼ਾਰ, ਪੰਜ ਪੰਜ ਹਜ਼ਾਰ, ਤਿੰਨ ਤਿੰਨ ਹਜ਼ਾਰ। ਜਿਹੜੀ ਟੋਟਲ ਗੱਲ ਕਰੀਏ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਕਸਟਮਰ ਇਨਾਮ ਮਿਲਣਾ ਤੇ ਚੌਵੀ ਲੱਖ ਟਿਕਟ ਪ੍ਰਿੰਟ ਹੋਈ ਆ, ਤਿੰਨ ਸੀਰੀਜ਼ ਚ A, B, C। ਤੇ ਇੱਥੇ ਇੱਕ ਗੱਲ ਹੋਰ ਕਰਾਂਗੇ, ਕਈ ਵੀਰ ਆ ਕੇ ਕਹਿੰਦੇ ਜੀ ਅਸੀਂ ਇੱਕ ਦੀਵਾਲੀ ਬੰਪਰ ਪਾਉਣਾ, ਪਾ ਤੁਸੀਂ ਇੱਕ ਵੀ ਸਕਦੇ ਹੋ, ਮੇਰੇ ਵੱਲੋਂ ਕੋਈ ਜਵਾਬ ਨਹੀਂ, ਪਰ ਇੱਕ ਟਿਕਟ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਸ ਬਾਰੇ ਵਿੱਚ ਵੱਡੇ ਪ੍ਰਾਈਜ਼ ਨੇ, ਤਿੰਨ ਸੀਰੀਆਂ ਨੇ A, B, C, ਤਿੰਨਾਂ ਟਿਕਟਾਂ ਦਾ ਸੇਮ ਨੰਬਰ ਹੋਊਗਾ। ਮੰਨ ਲਓ ਤੁਸੀਂ B series ਦੀ ਟਿਕਟ ਲੈ ਕੇ ਪੰਜ ਸੌ ਦੀ, ਇੱਕ ਇਨਾਮ C ਚ ਆ ਗਿਆ, ਤੁਹਾਨੂੰ ਕੁਝ ਨਹੀਂ ਮਿਲਣਾ। ਇਸ ਕਰਕੇ ਜਦ ਵੀ ਤੁਸੀਂ ਦੀਵਾਲੀ ਬੰਪਰ ਪਾਉਣਾ ਤਾਂ ਤਿੰਨ ਟਿਕਟਾਂ ਜ਼ਰੂਰ ਪਾਓ, ਜੇਕਰ ਸਾਡੇ ਹਿਸਾਬ ਨਾਲ ਚੱਲਣਾ। ਪਾ ਚਾਹੇ ਇੱਕ ਲਓ, ਸਾਡੀ ਕੋਈ ਜ਼ਬਰਦਸਤੀ ਵੀ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਜਾਣਕਾਰੀ ਤੁਸੀਂ ਨੰਬਰਾਂ ਤੋਂ ਲੈ ਸਕਦੇ ਹੋ। ਤੇ ਕੰਬੋ ਪੈਕ ਪਾਓ, ਉਹਦੇ ਵਿੱਚ ਗਣੇਸ਼ ਚਤੁਰਥੀ ਬੰਪਰ, ਹਜ਼ਾਰ ਰੁਪਏ ਵਾਲੀ ਮੰਥਲੀ ਲਾਟਰੀ ਤੇ ਦੋ ਸੌ ਵਾਲੀ, ਡੇਢ ਕਰੋੜ ਵਾਲੀ ਟਿਕਟ ਸਾਰੀਆਂ ਆਏ ਨੇ, ਜਿਹਦੇ ਵਿੱਚ ਮੰਨ ਲਓ ਛੇ ਰੁਪਏ ਟਿਕਟ ਵੀ ਐਡ ਹੁੰਦੀ ਆ। ਜਾਣੀ ਦੀਵਾਲੀ ਤੱਕ ਸਿਰਹਾਣੇ ਬਾਂਹ ਰੱਖ ਕੇ ਸੌਂ ਜਾਓ ਭਰਾਵੋ, ਕਦੇ ਵੀ ਸਾਡੀ ਤੁਹਾਨੂੰ ਕਾਲ ਆ ਸਕਦੀ ਆ ਵੀ ਤੁਸੀਂ ਕਰੋੜਪਤੀ, ਲੱਖਪਤੀ ਬਣ ਗਏ, ਤੇ ਪੰਡਤ ਲਾਟਰੀ ਮਲੇਰਕੋਟਲਾ ਦੇ ਆਫਿਸ ਦੇ ਵਿੱਚ ਪਹੁੰਚੋ ਤੇ ਇਕਤਾਲੀ ਸੌ ਰੁਪਏ ਦੇ ਵਿੱਚ ਤੁਹਾਡਾ ਕੰਬੋ ਪੈਕ ਪੈ ਜਾਣਾ। ਉਸ ਤੋਂ ਨੀਚੇ ਛੱਬੀ ਸੌ ਦਾ ਕੰਬੋ ਪੈਕ ਆ। ਤੇ ਬਾਕੀ ਤੁਸੀਂ ਇਹ ਨਾ ਸੋਚੋ ਵੀ ਸਾਡੇ ਕੋਲ ਛੱਬੀ ਸੌ ਨਹੀਂ, ਇਕਤਾਲੀ ਸੌ ਨਹੀਂ, ਅਸੀਂ ਟਿਕਟ ਨਹੀਂ ਪਾ ਸਕਦੇ। ਤੁਸੀਂ ਪਾ ਸਕਦੇ ਹੋ ਟਿਕਟ। ਪੰਡਤ ਲਾਟਰੀ ਮਲੇਰਕੋਟਲਾ ਤੇ ਆ ਕੇ ਤੁਸੀਂ ਇੱਕ ਦੋ ਸੌ ਰੁਪਏ ਦੀ ਵੀ ਟਿਕਟ ਲਿਆ ਸਕਦੇ ਹੋ, ਪੰਜ ਸੌ ਦੀ ਵੀ ਲਿਆ ਸਕਦੇ ਹੋ। ਅਸੀਂ ਸਿਰਫ ਕੰਬੋ ਪੈਕ ਉਹਨਾਂ ਨੂੰ ਕਹਿੰਦੇ ਆ ਜਿਨ੍ਹਾਂ ਦਾ ਬਜਟ ਆ, ਜੇਬ ਆਜ਼ਾਦ ਹੁੰਦੀ ਆ, ਦੂਰੋਂ ਆਉਂਦੇ ਨੇ। ਦੱਸਣਾ ਸਾਡਾ ਫਰਜ਼ ਆ, ਪਾਉਣੀ ਟਿਕਟ ਨਾ ਪਾਉਣੀ ਉਹ ਤੁਹਾਡਾ ਫਰਜ਼ ਆ, ਠੀਕ ਹੈ। ਕਈ ਲੋਕ ਕਮੈਂਟ ਕਰਦੇ ਨੇ, ਲੋਕਾਂ ਦੇ ਅਫਵਾਹਾਂ ਫੈਲਾ ਰਹੇ ਨੇ ਵੀ ਪੰਡਤ ਦਾ ਪੰਜ ਹਜ਼ਾਰ ਦੀ ਟਿਕਟ ਪਾ ਕੇ ਤੋਰਦਾ ਛੇ ਹਜ਼ਾਰ। ਬਾਈ ਜੀ, ਜ਼ਬਰਦਸਤੀ ਕੋਈ ਨਹੀਂ, ਦੱਸਣਾ ਸਾਡਾ ਫਰਜ਼ ਹੈ, ਪਾਉਣੀ ਤੁਸੀਂ ਆਪਦੀ ਜੇਬ ਦੇ ਹਿਸਾਬ ਨਾਲ ਆ ਟਿਕਟ। ਤੇ ਬਾਕੀ ਇੱਕ ਗੱਲ ਹੋਰ ਕਲੀਅਰ ਕਰ ਦੇਣਾ, ਕੁੰਭ ਰਾਸ਼ੀ ਦੁਬਾਰਾ ਰਿਪੀਟ ਕਰ ਰਹੀ ਹੈ, ਕੰਨਿਆ ਰਾਸ਼ੀ ਦੁਬਾਰਾ ਰਿਪੀਟ ਕਰ ਰਹੀ ਹੈ। ਤੇ ਅੱਜ ਦੀ ਇੱਕ ਤਾਜ਼ਾ ਖਬਰ ਹੈ, ਕੰਨਿਆ ਰਾਸ਼ੀ ਦੇ ਵਿੱਚ, ਮੈਂ ਨਾਮ ਨਹੀਂ ਲਊਂਗਾ ਕਿਉਂਕਿ ਅਸੀਂ ਇੱਕੋ ਸਾਡੇ ਸਟਾਫ ਦੇ ਨੇ ਅਲੱਗ-ਅਲੱਗ ਪ੍ਰਮੋਸ਼ਨ ਹੋਏ, ਬਠਿੰਡਾ ਸ਼ਹਿਰ ਦੇ ਵਿੱਚ ਫਿਰ ਅੱਜ ਅਠਾਰਾਂ ਲੱਖ ਰੁਪਏ ਦਾ ਇਨਾਮ ਲੱਗਿਆ ਛੇ ਰੁਪਏ ਵਾਲੀ ਤੋਂ।
ਤੇ ਇਦਾਂ ਹੀ ਸਾਡੇ ਕੋਲ ਵੀ ਲੱਗਦੇ ਰਹਿੰਦੇ ਨੇ, ਹੋਰਾਂ ਕੋਲ ਵੀ ਲੱਗਦੇ ਨੇ। ਲਾਟਰੀ ਇੱਕ ਹੈ ਤੇ ਜਲਦੀ ਜਲਦੀ ਪੰਡਤ ਲਾਟਰੀ ਮਲੇਰਕੋਟਲਾ ਤੇ ਪਹੁੰਚੋ। ਕੰਟੈਕਟ ਨੰਬਰ ਨੋਟ ਕਰ ਲਓ, ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਇਹ ਸਾਡੇ ਕੰਟੈਕਟ ਨੰਬਰ ਨੇ। ਇਸ ਤੋਂ ਇਲਾਵਾ ਸਾਡਾ ਕੋਈ ਕੰਟੈਕਟ ਨੰਬਰ ਨਹੀਂ ਹੈਗਾ। ਫੇਕ ਕਾਲ, ਫੇਕ ਬੰਦਿਆਂ ਤੋਂ ਬਚਣਾ। ਜੇਕਰ ਤੁਹਾਨੂੰ ਕੋਈ ਕਾਲ ਕਰਕੇ ਕਹੇ ਮੈਂ ਪੰਡਤ ਬੋਲ ਰਿਹਾ, ਪੈਸੇ ਪਾ ਦੋ, ਤਾਂ ਉਹ ਫੇਕ ਹੋਊਗੀ, ਫਰਾਡ ਹੋਊਗੀ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰੋ, ਚੰਗਾ ਮੈਸੇਜ ਪਹੁੰਚੂਗਾ। ਤੇ ਦੀਵਾਲੀ ਬੰਪਰ ਦੀ ਟਿਕਟ ਜ਼ਰੂਰ ਪਾ ਜਿਓ ਭਰਾਵੋ, ਮਿਸ ਨਾ ਕਰਿਓ। ਇਹ ਨਾ ਸੋਚਿਓ ਵੀ ਲਵੇ ਜਾਵਾਂਗੇ ਦੀਵਾਲੀ ਦੇ ਲਵੇ ਜਾ ਕੇ ਟਿਕਟ ਪਾ ਲਾਂਗੇ। ਭਰਾਵੋ, ਪੰਡਤ ਲਾਟਰੀ ਏਜੰਸੀ ਮਲੇਰਕੋਟਲਾ, ਇੱਥੇ ਛੇ ਛੇ ਘੰਟੇ ਵੀ ਵੇਟ ਕਰਨੀ ਪੈ ਸਕਦੀ ਹੈ, ਪਰ ਇਸ ਟਾਈਮ ਰਸ ਘੱਟ ਆ, ਤੁਸੀਂ ਆਪਣਾ ਇਸ ਚੀਜ਼ ਦਾ ਫਾਇਦਾ ਚੱਕੋ। ਧੰਨਵਾਦ।